ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਆ? ਕਹਿੰਦੇ ਜੇ ਤੁਸੀਂ ਗਲਤੀਆਂ ਕਰਦੇ ਆ, ਤਾਂ ਜੇ ਤੁਸੀਂ ਉਹਨਾਂ ਗਲਤੀਆਂ ਤੋਂ ਸਿੱਖਿਆ ਲੈਂਦੇ ਆ, ਤਾਂ ਉਹ ਪੌੜੀਆਂ ਬਣ ਜਾਂਦੀਆਂ, ਤੁਹਾਨੂੰ ਉੱਪਰ ਲੈ ਕੇ ਜਾਂਦੀਆਂ। ਜੇ ਤੁਸੀਂ ਉਹਨਾਂ ਗਲਤੀਆਂ ਤੋਂ ਸਿੱਖਦੇ ਨਹੀਂ, ਤਾਂ ਉਹ ਤੁਹਾਨੂੰ ਥੱਲੇ ਲੈ ਕੇ ਜਾਂਦੀਆਂ, ਭਾਵ ਸਮੁੰਦਰ 'ਚ ਡੋਬ ਦਿੰਦੀਆਂ। ਇਹ ਡਿਸਾਈਡ, ਫੈਸਲਾ ਤੁਸੀਂ ਕਰਨਾ, ਤੁਸੀਂ ਉੱਪਰ ਨੂੰ ਚੜ੍ਹਨਾ ਜਾਂ ਫਿਰ ਸਮੁੰਦਰ 'ਚ ਡੁੱਬਣਾ, ਆਪਣੀਆਂ ਗਲਤੀਆਂ ਤੋਂ ਸਿੱਖਣਾ ਜਾਂ ਨਹੀਂ ਸਿੱਖਣਾ। ਸੋ ਇਸ ਦੇ ਨਾਲ ਹੀ ਇੱਕ ਰਿਲੇਟਡ ਛੋਟੀ ਜਿਹੀ ਕਹਾਣੀ ਆ। ਕਹਿੰਦੇ ਇੱਕ ਸ਼ਹਿਰ ਦੇ ਵਿੱਚ ਬਹੁਤ ਤਕੜਾ ਹੋਸਪਿਟਲ ਹੁੰਦਾ ਡਾਕਟਰ ਸਾਹਿਬ ਦਾ, ਅਤੇ ਡਾਕਟਰ ਸਾਹਿਬ ਬਹੁਤ ਵਧੀਆ ਟਰੀਟਮੈਂਟ ਕਰਦੇ ਆ। ਅਤੇ ਇੱਕ ਮਰੀਜ਼ ਆਉਂਦਾ ਵਾ, ਐਕਸੀਡੈਂਟ ਕੇਸ ਹੁੰਦਾ ਵਾ, ਅਤੇ ਉਹ ਹੁਣ ਜਿਹੜਾ ਮਰੀਜ਼ ਹੁੰਦਾ ਕਾਫੀ ਬਿਮਾਰ ਹੁੰਦਾ ਅਤੇ ICU 'ਚ ਐਡਮਿਟ ਹੁੰਦਾ। ਅਤੇ ਡਾਕਟਰ ਸਾਹਿਬ ਸਾਰੇ ਸਟਾਫ ਨੂੰ ਕਹਿ ਦਿੰਦਾ ਵਾ, ਇਹਨਾਂ ਤੋਂ ਕੋਈ ਵੀ ਬਿੱਲ ਨਹੀਂ ਲੈਣਾ, ਕੋਈ ਕੁਛ ਨਹੀਂ ਲੈਣਾ ਇਹਨਾਂ ਤੋਂ, ਬਾਹਰੋਂ ਡਾਕਟਰ ਕੋਈ ਬੁਲਾਉਣਾ ਪਵੇ ਤਾਂ ਉਹ ਵੀ ਬੁਲਾ ਲੈਣਾ, ਤਾਂ ਇਹਨਾਂ ਦੀ ਕੇਅਰ ਪੂਰੀ ਕਰਨੀ ਆ, ਕਿਸੇ ਚੀਜ਼ ਦੀ ਤੋਟ ਨਹੀਂ ਆਉਣੀ ਚਾਹੀਦੀ, ਇੱਕ ਵੀ ਰੁਪਈਆ ਨਹੀਂ ਲੈਣਾ। ਐਕਸਟਰਾ ਸਟਾਫ ਉੱਥੇ ਲਾਇਆ ਗਿਆ, ਸਾਰਾ ਕੁਛ ਵਧੀਆ ਉਹਨਾਂ ਨਾਲ ਓਕੇ ਰਿਪੋਰਟ ਕੀਤੀ ਗਈ ਉਹਨਾਂ ਨਾਲ, ਅਤੇ ਇੱਕ ਵੀ ਪੈਸਾ ਨਹੀਂ ਲੈਣਾ। ਅਤੇ ਉਹ ਪੇਸ਼ੈਂਟ ਰਿਕਵਰੀ ਕਰਦਾ, ਠੀਕ ਹੁੰਦਾ, ICU 'ਚੋਂ ਬਾਹਰ ਨਿਕਲਦਾ, ਵੀਲ ਚੇਅਰ 'ਤੇ ਆ ਜਾਂਦਾ ਅਤੇ ਠੀਕ ਹੋ ਜਾਂਦਾ। ਤਾਂ ਉਹ ਜਿਹੜਾ ਪੇਸ਼ੈਂਟ ਮਰੀਜ਼ ਹੁੰਦਾ ਵਾ, ਉਹ ਬਿੱਲ ਭਰਨ ਵਾਸਤੇ ਕਾਊਂਟਰ 'ਤੇ ਜਾਂਦਾ, ਤਾਂ ਸਟਾਫ ਉਹਨਾਂ ਨਾਲ ਜਾਂਦਾ ਅਤੇ ਉਹਨਾਂ ਨੂੰ ਕਹਿੰਦਾ ਵਾ ਵੀ ਤੁਸੀਂ ਬਿੱਲ ਨਹੀਂ ਭਰਨਾ, ਡਾਕਟਰ ਸਾਹਿਬ ਦਾ ਔਡਰ ਆ ਵੀ ਉਹਨਾਂ ਨੇ ਕਿਹਾ ਵੀ ਪੇਸ਼ੈਂਟ ਤੋਂ ਕੁਛ ਨਹੀਂ ਲੈਣਾ। ਤਾਂ ਮਰੀਜ਼ ਬੜਾ ਹੈਰਾਨ ਹੁੰਦਾ ਵੀ ਮੈਂ ਠੀਕ ਹੋਇਆ ਵਾਂ, ਵੀਲ ਚੇਅਰ 'ਤੇ ਘਰ ਜਾ ਰਿਹਾ ਵਾਂ, ਠੀਕ ਆ ਮੈਂ, ਅਤੇ ਮੇਰਾ ਬਿੱਲ ਬਣਦਾ ਵਾ। ਅਤੇ ਉਹ ਕਹਿੰਦੇ ਨਹੀਂ ਜੀ, ਡਾਕਟਰ ਸਾਹਿਬ ਨੇ ਕਿਹਾ ਵਾ। ਉਹ ਕਹਿੰਦਾ ਅੱਛਾ ਠੀਕ ਆ। ਉਹ ਕਹਿੰਦਾ ਮੈਂ ਜਿਹੜਾ ਮਰੀਜ਼ ਹੁੰਦਾ ਵਾ, ਕਹਿੰਦਾ ਮੈਂ ਡਾਕਟਰ ਸਾਹਿਬ ਨੂੰ ਮਿਲਣਾ। ਅਤੇ ਉਹ ਸਟਾਫ ਜਾਂਦਾ ਡਾਕਟਰ ਸਾਹਿਬ ਕੋਲ, ਕਹਿੰਦੇ ਵੀ ਜਿਹੜਾ ਪੇਸ਼ੈਂਟ ਸੀਗਾ ਉਹ ਠੀਕ ਹੋ ਗਿਆ ਵਾ ਅਤੇ ਉਹ ਤੁਹਾਨੂੰ ਮਿਲਣਾ ਚਾਹੁੰਦਾ। ਉਹ ਕਹਿੰਦਾ ਲੈ ਕੇ ਆਓ ਪੇਸ਼ੈਂਟ ਨੂੰ। ਅਤੇ ਉਹ ਪੇਸ਼ੈਂਟ ਡਾਕਟਰ ਸਾਹਿਬ ਕੋਲ ਲੈ ਕੇ ਆਂਦਾ ਜਾਂਦਾ ਚੈਂਬਰ 'ਚ ਉੱਥੋਂ। ਤਾਂ ਉਹ ਹੁਣ ਡਾਕਟਰ ਸਾਹਿਬ ਮਰੀਜ਼ ਨੂੰ ਕਹਿੰਦੇ ਆ ਵੀ ਤੁਸੀਂ ਇੱਕ ਵਾਰੀ ਅਸੀਂ ਮੇਰੀ ਫੈਮਿਲੀ, ਮੇਰੇ ਬੱਚੇ, ਮੇਰੀ ਵਾਈਫ, ਅਸੀਂ ਪਿਕਨਿਕ ਮਨਾਉਣ ਵਾਸਤੇ ਗਏ ਸੀ ਜੰਗਲ ਦੇ ਵਿੱਚ ਅਤੇ ਸਾਡੀ ਗੱਡੀ ਖਰਾਬ ਹੋ ਗਈ ਸੀਗੀ ਅਤੇ ਗੱਡੀ 'ਚੋਂ ਧੂੰਆਂ ਨਿਕਲ ਰਿਹਾ ਸੀ ਬੋਰਨਟ 'ਚੋਂ ਅਤੇ ਇੱਕ ਮੁੰਡਾ ਜਿਹੜਾ ਸੀਗਾ, ਫਟੇ ਪੁਰਾਣੇ ਜਿਹੇ ਕੱਪੜੇ ਸੀ ਅਤੇ ਮੋਟਰਸਾਈਕਲ 'ਤੇ ਲੰਘਿਆ ਸੀ ਸਾਡੇ ਕੋਲ ਦੀ ਅਤੇ ਅਸੀਂ ਉਹਨੂੰ ਹੱਥ ਕੀਤਾ ਸੀ ਅਤੇ ਉਹ ਰੁਕਿਆ ਅਤੇ ਉਹਨੇ ਸਾਡੀ ਗੱਡੀ ਠੀਕ ਕਰਤੀ ਸੀਗੀ। ਅਤੇ ਗੱਡੀ ਠੀਕ ਕਰਕੇ ਉਹ ਕਹਿੰਦਾ ਵੀ ਕੋਲ ਹੀ ਇੱਕ ਗੈਰੇਜ ਆ ਅਤੇ ਮੈਂ ਤੁਹਾਨੂੰ ਉੱਥੇ ਲੈ ਚੱਲਦਾ, ਮੈਂ ਉੱਥੇ ਕੰਮ ਕਰਦਾ ਵਾਂ ਅਤੇ ਮੈਂ ਤੁਹਾਡੀ ਗੱਡੀ ਠੀਕ ਕਰ ਦਿੰਦਾ, ਕਦੇ ਖਰਾਬ ਨਹੀਂ ਹੋਊਗੀ। ਅਤੇ ਉਦੋਂ ਤੁਸੀਂ ਮੇਰੀ ਗੱਡੀ ਲੈ ਕੇ ਗਏ ਸੀਗੇ, ਮੈਨੂੰ ਯਾਦ ਆ, ਅਤੇ ਤੁਸੀਂ ਮੇਰੀ ਗੱਡੀ ਠੀਕ ਕਰਤੀ ਸੀਗੀ। ਅਤੇ ਤੁਸੀਂ ਉਦੋਂ ਇਹ ਗੱਲ ਕਹੀ ਸੀਗੀ ਵੀ ਜੇ ਤੁਸੀਂ, ਮੈਂ ਤੁਹਾਨੂੰ ਪੈਸੇ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ, ਤੁਸੀਂ ਪੈਸੇ ਨਹੀਂ ਲਏ ਸੀਗੇ। ਅਤੇ ਤੁਸੀਂ ਇੱਕ ਗੱਲ ਕਹੀ ਸੀ, ਜੇ ਕਦੇ ਮੌਕਾ ਮਿਲੇ ਜ਼ਿੰਦਗੀ 'ਚ ਤਾਂ ਕਿਸੇ ਦੀ ਮਦਦ ਜ਼ਰੂਰ ਕਰਨਾ, ਮੁਸੀਬਤ ਦੇ ਵਿੱਚ ਹੋਵੇ ਅਤੇ ਉਹ ਤੋਂ ਪੈਸੇ ਨਾ ਲੈਣਾ। ਅਤੇ ਇਹ ਗੱਲ ਮੈਨੂੰ ਵਧੀਆ ਲੱਗੀ ਸੀ ਵੀ ਮੇਰੀ ਜ਼ਿੰਦਗੀ ਦਾ ਇੱਕ ਅਸੂਲ ਆ, ਜਦੋਂ ਕੋਈ ਉਹ ਮੁੰਡਾ ਕਹਿੰਦਾ ਵੀ ਮੇਰੀ ਜ਼ਿੰਦਗੀ ਦਾ ਇੱਕ ਅਸੂਲ ਆ ਵੀ ਮੈਂ ਕਿਸੇ ਦੀ ਜਦੋਂ ਮਦਦ ਕਰਦਾ ਵਾਂ ਤਾਂ ਮੈਂ ਕਿਸੇ ਤੋਂ ਮੁਸੀਬਤ 'ਚ ਪੈਸੇ ਨਹੀਂ ਲੈਂਦਾ। ਸੋ ਇਹ ਮੈਂ ਆਪਣੀ ਖੁਸ਼ੀ ਲਈ ਕਰ ਰਿਹਾ, ਠੀਕ ਆ। ਅਤੇ ਉਦੋਂ ਮੈਂ, ਉਹ ਡਾਕਟਰ ਕਹਿੰਦਾ ਮੈਂ ਤੁਹਾਨੂੰ ਉਦੋਂ ਕੋਈ ਵਿਜ਼ਿਟਿੰਗ ਕਾਰਡ ਨਹੀਂ ਦੇ ਕੇ ਗਿਆ ਸੀ, ਕੁਛ ਵੀ ਨਹੀਂ ਦੇ ਕੇ ਗਿਆ ਸੀ, ਮੈਨੂੰ ਇੱਦਾਂ ਹੀ ਯਾਦ ਸੀ ਇੱਕ। ਅਤੇ ਵੀ ਉਹ ਕਹਿੰਦਾ ਅੱਛਾ ਠੀਕ ਆ। ਅਤੇ ਉਹ ਕਹਿੰਦਾ ਵੀ ਜਦੋਂ ਤੁਸੀਂ ਆਏ ਸੀ ਮੈਨੂੰ ਪਤਾ ਲੱਗ ਗਿਆ ਵੀ ਉਹ ਮੁੰਡਾ ਮਰੀਜ਼ ਤੁਸੀਂ ਹੋ। ਅਤੇ ਕਹਿੰਦਾ ਮੈਂ ਸਾਰਾ ਬਿੱਲ ਭਰ ਦਿੱਤਾ ਇਸ ਚੀਜ਼ ਦਾ। ਅਤੇ ਉਹ ਕਹਿੰਦਾ ਅੱਛਾ ਠੀਕ ਹੈ ਜੀ। ਅਤੇ ਉਹ ਕਹਿੰਦਾ ਵੀ ਮੈਨੂੰ ਯਾਦ ਆ ਗਿਆ ਵੀ ਤੁਸੀਂ ਇਹ ਮਰੀਜ਼ ਆ, ਕਹਿੰਦਾ ਮੈਂ ਤਾਂ ਕਰਕੇ ਵੀ ਕਿਸੇ ਵੀ ਸਟਾਫ ਨੂੰ ਇਹ ਚੀਜ਼ ਨਹੀਂ ਕਹੀ ਸੀਗੀ। ਕਹਿੰਦਾ ਠੀਕ ਆ। ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਹੁਣ ਮੈਨੂੰ ਇਹ ਲੱਗਦਾ ਵਾ ਵੀ ਮੈਂ ਆਪਣਾ ਕਿਤੇ ਨਾ ਕਿਤੇ ਹਿਸਾਬ ਦਿੱਤਾ ਵਾ। ਅਤੇ ਇਹ ਕਹਾਣੀ ਸੀ ਇੱਕ ਛੋਟੀ ਜਿਹੀ ਵੀ ਤੁਸੀਂ ਉਦੋਂ ਮੇਰੀ ਮਦਦ ਕੀਤੀ ਸੀ, ਮੈਂ ਹੁਣ ਤੁਹਾਡੀ ਮਦਦ ਕਰਤੀ ਆ। ਅਤੇ ਜੇ ਕਦੇ ਜ਼ਿੰਦਗੀ 'ਚ ਫਿਰ ਕਦੇ ਲੋੜ ਪਵੇ ਤਾਂ ਤੁਸੀਂ ਇਸੇ ਹੋਸਪਿਟਲ 'ਚ ਆ ਜਾਣਾ, ਤੁਹਾਡਾ ਇਲਾਜ ਫਰੀ ਹੋਊਗਾ, ਸਾਰਾ ਕੁਛ ਟਰੀਟਮੈਂਟ ਫਰੀ ਚੱਲੂਗਾ। ਤਾਂ ਉਹ ਅੱਗੋਂ ਮਰੀਜ਼ ਜਿਹੜਾ ਹੁੰਦਾ ਮੁੰਡਾ ਹੱਥ ਜੋੜ ਕੇ ਪੇਸ਼ੈਂਟ ਨੂੰ, ਡਾਕਟਰ ਸਾਹਿਬ ਨੂੰ, ਅਤੇ ਉੱਥੋਂ ਚੱਲ ਜਾਂਦਾ ਵਾ। ਤਾਂ ਇਹ ਕਹਾਣੀ ਇੱਕ ਛੋਟੀ ਜਿਹੀ ਸੀਗੀ, ਪਰ ਇਹਦੀ ਸਿੱਖਿਆ ਬਹੁਤ ਵੱਡੀ ਹੈ। ਸਿੱਖਿਆ ਇਹ ਕਹਿੰਦੀ ਆ ਵੀ ਕਦੇ ਵੀ ਕਿਸੇ ਨੂੰ ਮੁਸੀਬਤ 'ਚ ਦੇਖ ਕੇ ਅਣਦੇਖਿਆ ਨਾ ਕਰੋ, ਸਗੋਂ ਉਹਨਾਂ ਦੀ ਮਦਦ ਕਰੋ, ਕਿਉਂਕਿ ਇਹ ਜਿਹੜਾ ਕਿਸੇ ਦੀ ਮਦਦ ਕਰਨਾ, ਹੈਲਪ ਕਰਨੀ, ਇਹ ਕਿਤੇ ਨਾ ਕਿਤੇ ਹਿਸਾਬ ਕੀਤਾ ਜਾਂਦਾ ਵਾ। ਅਤੇ ਇਹ ਨਾ ਹੋਵੋ ਤੁਸੀਂ ਉਸ ਹਿਸਾਬ ਦੇ ਵਿੱਚੋਂ ਘਾਟਾ ਤੁਹਾਨੂੰ ਮਿਲ ਜਾਵੇ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਵੀ ਹਿਸਾਬ ਹੁੰਦਾ, ਚੰਗੇ ਮਾੜੇ ਕਰਮਾਂ ਦਾ, ਵੀ ਤੁਸੀਂ ਕਿਸੇ ਦੀ ਮਦਦ ਨਹੀਂ ਕਰਦੇ।
ਸੋ ਉਸ ਮੁੰਡੇ ਨੇ ਡਾਕਟਰ ਦੀ ਉਸ ਟਾਈਮ 'ਤੇ ਮਦਦ ਕੀਤੀ ਸੀ ਅਤੇ ਅੱਜ ਡਾਕਟਰ ਸਾਹਿਬ ਨੇ ਉਹ ਮੁੰਡੇ ਦੀ ਮਦਦ ਕੀਤੀ। ਡਾਕਟਰ ਨੇ ਇਹ ਗੱਲ ਕਹੀ ਸੀ, ਕਿਤੇ ਨਾ ਕਿਤੇ ਰੱਬ ਦੇ ਘਰ 'ਚ ਇਹ ਚੀਜ਼ ਦਾ ਜ਼ਰੂਰ ਹਿਸਾਬ ਹੁੰਦਾ ਵਾ। ਸੋ ਇਸ ਕਰਕੇ ਹਰੇਕ ਦੀ ਮਦਦ ਕਰੋ। ਕਈ ਵਾਰਾਂ ਰੋਡ ਐਕਸੀਡੈਂਟ ਹੋ ਜਾਂਦੇ ਆ, ਕਈ ਲੋਕ ਨਹੀਂ ਚੱਕਦੇ, ਮਰੀਜ਼ ਤੜਫਦੇ ਰਹਿੰਦੇ ਆ ਅਤੇ ਮਰ ਜਾਂਦੇ ਆ ਪੇਸ਼ੈਂਟ। ਕਿਤੇ ਨਾ ਕਿਤੇ ਹਿਸਾਬ ਜ਼ਰੂਰ ਹੁੰਦਾ ਚੰਗੇ ਕਰਮਾਂ ਦਾ। ਸੋ ਹਰੇਕ ਦੀ ਮਦਦ ਕਰਿਆ ਕਰੋ, ਨਾ ਕਿ ਉਹਨੂੰ ਅਣਦੇਖਿਆ ਕਰਕੇ ਉੱਥੋਂ ਦੀ ਲੰਘ ਜਾਓ। ਕਿਤੇ ਨਾ ਕਿਤੇ ਫਲ ਜ਼ਰੂਰ ਮਿਲਦਾ ਰੱਬ ਦੇ ਘਰ 'ਚ। ਸੋ ਆਸ ਕਰਦਾ ਵਾਂ ਕਹਾਣੀ ਵਧੀਆ ਲੱਗੀ ਹੋਊਗੀ, ਸਿੱਖਿਆ ਮਿਲੀ ਹੋਊਗੀ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਸਟੋਰੀ, ਅਗਲੇ ਕਹਾਣੀ ਕਿੱਸੇ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।